ਜੇਕਰ ਤੁਸੀਂ ਵੀ Cab ਦਾ ਇਸਤੇਮਾਲ ਕਰਦੇ ਹੋ ਸਫ਼ਰ ਤੇ ਜਾਣ ਲੱਗਿਆਂ, ਤਾਂ ਸਾਵਧਾਨ ਹੋ ਜਾਓ, ਵੀਡੀਓ ਤੁਹਾਡੇ ਲਈ ਦੇਖਣੀ ਬਹੁਤ ਜ਼ਿਆਦਾ ਜ਼ਰੂਰੀ ਹੈਗੀ ਆ। ਜੇਕਰ ਦੋਸਤੋ ਤੁਸੀਂ Cab ਚਲਾਉਂਦੇ ਹੋ ਤਾਂ ਤੁਸੀਂ ਕਸਟਮਰ ਦੀ ਵੇਟ ਕਰਦੇ ਹੋ, ਤਾਂ ਤੁਹਾਨੂੰ ਵੀ ਵੀਡੀਓ ਦੇਖਣੀ ਬਹੁਤ ਜ਼ਿਆਦਾ ਜ਼ਰੂਰੀ ਹੈਗੀ, ਕਿਤੇ ਤੁਹਾਡੇ ਨਾਲ ਵੀ ਇਹ ਕਾਂਡ ਨਾ ਹੋ ਜਾਵੇ, ਕਿਉਂਕਿ ਲੁਟੇਰਿਆਂ ਨੇ ਲੁੱਟਣ ਦੇ ਲੱਭ ਲਏ ਆ ਨਵੇਂ-ਨਵੇਂ ਤਰੀਕੇ। ਜੀ ਹਾਂ, ਇੱਕ ਫੇਕ ਨੰਬਰ, ਕੋਈ ਚੋਰੀ ਦਾ ਨੰਬਰ ਲੈਂਦੇ ਸੀ ਲੁਟੇਰੇ, ਫਿਰ Cab ਜਿਹੜੀ ਹੈਗੀ ਸੀ ਉਹਨੂੰ ਬੁਕਿੰਗ ਕਰਦੇ ਸੀ ਐਪ ਰਾਹੀਂ। ਜਦੋਂ Cab booking ਹੋ ਜਾਂਦੀ ਸੀ, ਉਹਨੂੰ ਆਪਣੇ ਰਸਤੇ ਦੇ ਉੱਤੇ ਜਾਣ ਲਈ ਕਹਿ ਕੇ ਰਸਤੇ ਦੇ ਵਿੱਚ ਹੀ ਉਹਨਾਂ ਲੁੱਟ ਕਰ ਲੈਂਦੇ ਹੈਗੇ ਸੀ, ਉਹਨੂੰ ਲੁੱਟ ਲੈਂਦੇ ਹੈਗੇ ਸੀ। ਮਾਤੜ ਬੰਦਾ ਜਦੋਂ ਕਿਸੇ ਦੀ Cab book ਹੁੰਦੀ ਆ ਤੇ ਫਿਰ ਜਿਹੜਾ ਮੁਲਾਜ਼ਮ ਹੁੰਦਾ, ਜਿਹੜਾ ਨੌਕਰੀ ਪੇਸ਼ੇ ਵਾਲਾ ਹੁੰਦਾ ਜਾਂ ਜਿਹਨੇ ਆਪਣੀ ਗੱਡੀ ਪ੍ਰਾਈਵੇਟ ਰੱਖੀ ਹੁੰਦੀ ਆ, ਉਹਨੇ ਤਾਂ ਗਾਹਕ ਦੀ ਜਾਣਾ ਹੀ ਹੁੰਦਾ ਆ ਉਹਨੂੰ ਰਿਸੀਵ ਕਰਨ ਵਾਸਤੇ। ਲੇਕਿਨ ਇਹ ਚੋਰਾਂ ਵੱਲੋਂ, ਇਹ ਲੁਟੇਰਿਆਂ ਵੱਲੋਂ ਸ਼ਾਤਿਰ ਦਿਮਾਗ ਲਗਾ ਕੇ ਇਹ ਕਾਂਡ ਕੀਤਾ ਜਾਂਦਾ ਸੀ ਕਿ Cab ਨੂੰ ਬੁੱਕ ਕਰ ਲਿੱਤਾ ਜਾਂਦਾ ਸੀ। ਜਦੋਂ ਉੱਥੇ ਉਹਨੂੰ ਰਿਸੀਵ ਕਰਨ ਵਾਸਤੇ ਜਾਂਦਾ ਸੀ ਗੱਡੀ Cab, ਤਾਂ ਉਹਨੂੰ ਸੁੰਨਸਾਨ ਥਾਂ ਦੇ ਉੱਤੇ ਲੈ ਕੇ ਜਾ ਕੇ ਉਹਦੇ ਕੋਲੋਂ ਲੁੱਟ ਖੋਹ ਕਰ ਲਿੱਤੀ ਜਾਂਦੀ ਸੀ, ਕਿ ਉਹਦੀ Cab ਵੀ ਖੋਹ ਲਿੱਤੀ ਜਾਂਦੀ ਸੀ, ਕਿ ਫਿਰ ਉੱਥੋਂ ਰਫੂ ਚੱਕਰ ਹੋ ਜਾਂਦੇ ਸੀ। ਗੱਲ ਇੱਥੇ ਹੀ ਨਹੀਂ ਮੁੱਕਦੀ, ਫਿਰ ਇਹਨਾਂ ਲੁਟੇਰਿਆਂ ਦੇ ਦਿਮਾਗ ਇੰਨੇ ਸ਼ਾਤਰ ਹੈਗੇ ਸੀ, ਉਸ ਗੱਡੀ ਨੂੰ ਕਿਸੇ ਦੇ ਕੋਲੋਂ ਜਿਹੜਾ ਹੈਗਾ ਸੀ ਉਹ ਗਿਰਵੀ ਰੱਖ ਕੇ ਪੈਸੇ ਲੈ ਲੈਂਦੇ ਹੈਗੇ ਸੀ। ਹੁਣ ਹਰ ਕੋਈ ਬੰਦਾ ਸੋਚਦਾ ਕਿ ਚਲੋ ਯਾਰ ਕੋਈ ਗੱਲ ਨਹੀਂ, ਗੱਡੀ ਤਾਂ ਹੈਗੀ ਆ, ਆਪਾਂ ਇਹਦਾ ਗਿਰਵੀ ਰੱਖ ਕੇ, ਜੇ 5 ਲੱਖ ਦੀ ਗੱਡੀ ਹੈ ਤੇ ਲੱਖ ਰੁਪਈਆ, 50,000 ਦੇ ਕੇ ਆਪਾਂ ਗਿਰਵੀ ਗੱਡੀ ਰੱਖ ਲੈਂਦੇ ਹੈਗੇ, ਗੱਡੀ ਤੇ ਸਾਡੇ ਕੋਲ ਹੈਗੀ ਹੀ ਆ, ਆਪੇ ਅਗਲਾ ਪੈਸੇ ਦੇ ਕੇ ਤੇ ਛੁਡਵਾ ਕੇ ਲੈ ਜਾਵੇਗਾ, ਆਪਣੇ ਪੈਸੇ ਵੀ ਸੇਫ ਹੈਗੇ ਆ। ਲੇਕਿਨ ਇਹ ਸ਼ਾਤਿਰ ਚੋਰਾਂ ਵੱਲੋਂ ਚੋਰੀ ਕਰਕੇ ਗੱਡੀ ਕਿਸੇ ਅਨਨੋਨ ਬੰਦੇ ਨੂੰ ਗੱਡੀ ਗਿਰਵੀ ਰੱਖ ਕੇ ਆਪਣਾ ਉੱਲੂ ਸਿੱਧਾ ਕਰ ਲੈਂਦੇ ਸੀ, ਜਿਸ ਤੋਂ ਬਾਅਦ ਉਹ ਮਾਤੜ ਬੰਦਾ ਵੀ ਫਸ ਜਾਂਦਾ ਹੈਗਾ ਸੀ। ਮਾਮਲਾ ਪੂਰਾ ਸੁਣਿਓ ਧਿਆਨ ਦੇ ਨਾਲ, ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਤਾਂ ਕਰ ਦਿਆ ਕਰੋ।
ਉਸ SIM card ਦੀ ਬਦੌਲਤ ਇਹ ਜਿਹੜੀ ਐਪ ਦਾ ਇਸਤੇਮਾਲ ਕਰਕੇ Cab book ਕਰਦੇ ਸੀਗੇ ਤੇ ਇਹ ਜਿਹੜਾ ਫੋਨ ਜਿਸ ਦੇ ਵਿੱਚ ਇਹ SIM card ਪਾਇਆ ਹੋਇਆ ਸੀਗਾ, ਉਹ ਵੀ ਪੁਲਿਸ ਨੇ ਇਨਵੈਸਟੀਗੇਸ਼ਨ ਦੌਰਾਨ ਜਿਹੜਾ ਬਰਾਮਦ ਕਰ ਲਿਆ ਹੈਗਾ। ਇਹ ਜਿਹੜੇ ਚਾਰ ਬੰਦੇ ਨੇ, ਇੱਕ ਰੋਹਿਤ ਸ਼ਰਮਾ ਤੇ ਇੱਕ ਮਨਪ੍ਰੀਤ ਸਿੰਘ, ਯੋਗੇਸ਼ ਠਾਕੁਰ ਅਤੇ ਹਰਮਨਦੀਪ ਸਿੰਘ। ਇਹਨਾਂ ਚੋਂ ਤਿੰਨ ਜਾਣੇ ਬਠਿੰਡੇ ਦੇ ਰਹਿਣ ਵਾਲੇ ਨੇ ਤੇ ਇੱਕ ਬੰਦਾ ਜਿਹੜਾ ਪਟਿਆਲੇ ਦਾ ਰਹਿਣ ਵਾਲਾ ਹੈ। ਇਹਨਾਂ ਸਾਰਿਆਂ ਨੂੰ ਹਰਿਆਣਾ ਤੇ ਰਾਜਪੁਰਾ ਤੋਂ ਗ੍ਰਿਫਤਾਰ ਕੀਤਾ ਗਿਆ ਹੈ। ਤੇ ਇਹ 'ਚ ਜਿਹੜੀ ਇਹ ਕਾਰਾਂ ਸੀਗੀਆਂ, ਇਹ ਕਾਰਾਂ ਨੂੰ ਕਿਸੇ ਦੇ ਕੋਲੇ ਗਿਰਵੀ ਰੱਖ ਕੇ ਉਹ ਤੋਂ ਪੈਸੇ ਲੈ ਲੈਂਦੇ ਸੀਗੇ ਤੇ ਪੈਸੇ ਨੂੰ ਫਿਰ ਆਪਣੀ ਜਿਹੜੀ ਅਯਾਸ਼ੀ ਵਾਸਤੇ ਇਸਤੇਮਾਲ ਕਰਦੇ ਸੀ। ਇਹ ਐਪ ਦੇ ਕੋਈ ਰਿਗਾਰਡਿੰਗ ਨਹੀਂ ਹੈ, ਕਿਸੇ ਵੀ ਐਪ ਨਾਲ Cab book ਕੀਤੀ ਹੋਈ ਹੈ। ਹੁਣ ਐਪ ਦੇ ਥਰੂ Cab ਜਿਹੜੀ ਬੁੱਕ ਹੋ ਗਈ ਹੈ, ਉਹ ਕਿਸੇ ਵੀ ਐਪ ਨਾਲ ਹੋ ਸਕਦੀ ਹੈ, ਤਾਂ ਸਪੈਸੀਫਿਕਲੀ ਇਸ ਐਪ ਬਾਰੇ ਆਪਾਂ ਨਹੀਂ ਕਹਿ ਸਕਦੇ।
ਬਟ ਕ੍ਰਾਸ ਚੈੱਕ ਇਸ ਕਰਕੇ ਕਹਿ ਰਹੇ ਹਾਂ ਕਿਉਂਕਿ ਆਈਡੈਂਟੀਫਿਕੇਸ਼ਨਸ ਬਹੁਤ ਜ਼ਰੂਰੀ।
ਉਹ ਇਹ ਕਾਮਨਲੀ ਹੁੰਦਾ ਹੋਏਗਾ ਉਹ।
ਹਾਂ,
ਬੇਸਿਕਲੀ ਉਸੇ ਕਰਕੇ ਆਇਡੈਂਟੀਫਿਕੇਸ਼ਨ ਤੁਹਾਡੇ ਮੋਬਾਈਲ ਨੰਬਰ ਨਾਲ ਹੋਣੀ ਹੈ ਹਰੇਕ ਐਪ ਦੇ ਨਾਲ ਜਿਹੜੀ ਹੈ। ਉਹ ਮੋਬਾਈਲ ਨੰਬਰ ਇਹਨਾਂ ਨੇ ਕੋਸ਼ਿਸ਼ ਕੀਤੀ ਸਮਾਰਟ ਬਣਨ ਦੀ ਇਹਦੇ ਵਿੱਚ ਕਿ ਜਿਹੜਾ ਮਰਿਆ ਹੋਇਆ ਬੰਦਾ ਸੀ, ਉਹਦੇ ਨਾਮ ਤੇ ਜਿਹੜਾ SIM card ਸੀ ਉਹਦਾ ਇਸਤੇਮਾਲ ਕਰ ਰਹੇ ਸੀ, ਪਰ ਉਹਦੇ ਬਾਵਜੂਦ ਇਹ ਟਰੇਸ ਹੋ ਬੈਕਗ੍ਰਾਉਂਡ ਇਹਨਾਂ ਦੇ।
ਕੁਛ ਸਰ ਇਹ ਵੀ ਪਤਾ ਲੱਗੀ ਪਹਿਲਾਂ ਵੀ ਕੋਈ ਇਹੋ ਜਿਹੀ ਵਾਰਦਾਤ ਕੀਤੀ ਹੋਊ, ਕੋਈ ਟਰਾਈ ਸਿਟੀ ਹੈ, ਉਹ ਦੋ ਹੋਰ ਸ਼ਹਿਰ ਨੇ।
ਨਹੀਂ, ਇਹਨਾਂ ਦੀ ਅਜੇ ਪੁੱਛਗਿੱਛ ਚੱਲ ਰਹੀ ਹੈ। ਫਿਲਹਾਲ ਤਾਂ ਇਹੀ ਦੋ ਵਾਰਦਾਤਾਂ ਇਹਨਾਂ ਤੋਂ ਸਾਹਮਣੇ ਆਈਆਂ ਨੇ, ਪਰ ਅੱਗੇ ਵੀ ਪੁੱਛਗਿੱਛ ਦੌਰਾਨ ਇਹਨਾਂ ਦੇ ਹੋਰ ਵੀ ਖੁਲਾਸੇ ਹੋਣ ਦੀ possibility.
ਜਿਹੜੇ SIM Cards ਦੀ ਜ਼ਰੂਰਤ ਕਾਫੀ ਹੈਗੀ।
ਇਹ ਪਾਰਟ ਜਿਹੜਾ ਹੈਗਾ, ਇਹ ਅਸੀਂ ਵੈਰੀਫਾਈ ਕਰ ਰਹੇ ਹਾਂ ਇਨਵੈਸਟੀਗੇਸ਼ਨ 'ਚ ਕਿ ਪਹਿਲਾਂ ਹੀ SIM card ਜਿਹੜਾ ਬੰਦਾ ਉਹਦੇ ਨਾਮ ਤੇ ਇਸ਼ੂਡ ਸੀਗਾ ਤੇ ਉਹ ਇਹਨਾਂ ਨੇ ਹੀ ਲੈ ਲਿਆ ਜਾਂ ਫਿਰ ਬਾਅਦ 'ਚ ਇਸ਼ੂ ਕਰਾਇਆ, ਤੇ ਜੇ ਇਹ 'ਚ ਬਾਅਦ 'ਚ ਇਸ਼ੂ ਕਰਾਇਆ ਤਾਂ ਜਿਹਨੇ ਗਲਤ SIM card issue ਕੀਤਾ ਵਿਦਆਊਟ ਵੈਰੀਫਿਕੇਸ਼ਨ, ਉਹਦੇ ਖਿਲਾਫ ਵੀ ਕਾਰਵਾਈ ਕੀਤੀ ਜਾਏ। ਜੇ ਕੈਬਸ ਦੇ ਵਿੱਚ ਮੈਂ ਇੱਕ ਸੁਜੈਸ਼ਨ ਜ਼ਰੂਰ ਦੇਣਾ ਚਾਹੂੰਗਾ ਤੁਹਾਡੇ ਮਾਧਿਅਮ ਤੋਂ ਕਿ ਸਾਰੇ ਜਿਹੜੇ ਤੁਹਾਡੇ ਕੈਬਸ ਆ, ਉਹਦੇ ਤੁਸੀਂ GPS tracker ਜਿਹੜੇ ਹੈਗੇ ਆ, ਉਹ ਲਗਾ ਸਕਦੇ ਹੋ। ਉਹ ਜਿਹੜੇ GPS ਟਰੈਕਰਸ ਦੇ ਨਾਲ ਸਾਨੂੰ ਲੱਭਣੀ ਜਿਹੜੀ ਹੈਗੀ ਹੈ, ਟਰੇਸ ਕਰਨੀ ਸੌਖੀ ਹੁੰਦੀ ਹੈ। In fact GPS trackers mostly cabs ਦੇ ਵਿੱਚ ਹੁੰਦੇ ਆ। ਇੱਕ ਹਿਡਨ GPS ਟਰੈਕਰਸ ਆਉਂਦੇ ਆ, ਤੁਸੀਂ ਉਹ ਵੀ ਲਵਾ ਸਕਦੇ ਹੋ ਤੇ ਉਹਦੇ ਐਕਸੈਸ ਰੱਖੋ। ਕੋਈ ਵੀ ਇੰਸੀਡੈਂਟ ਹੁੰਦਾ, ਇਮੀਡੀਏਟਲੀ ਤੁਸੀਂ ਪੁਲਿਸ ਨੂੰ ਇਨਫੋਰਮ ਕਰ ਸਕਦੇ ਹੋ। ਪਰ ਉਹ ਪੈਨਿਕ ਬਟਨ ਦੇਖੋ, ਮੌਕਾ ਮਿਲੇ ਨਾ ਮਿਲੇ ਪ੍ਰੈਸ ਕਰਨ ਦਾ, ਜੋ ਕਾਰ ਹੀ ਸਨੈਚ ਹੋ ਗਈ, ਫਿਰ ਪੈਨਿਕ ਬਟਨ ਬੰਦਾ ਅਲਟੀਮੇਟਲੀ ਜਿਹੜੀ ਕਾਲ ਹੈਗੀ ਹੈ ਇਮੀਡੀਏਟਲੀ ਉਹੀ ਕਰ ਸਕਦਾ ਹੈ।
ਬਸ ਇਹੀ ਹੈ। ਹਾਂ, ਰਾਈਟ ਰਾਈਟ।
ਨਹੀਂ, ਬਿਲਕੁਲ ਜੀ, ਸਾਡੀ ਜਿਹੜੀ ਹੈ ਰੈਗੂਲਰ ਪੈਟਰੋਲਿੰਗ ਜਿਹੜੀਆਂ ਡੇ ਟਾਈਮ ਵੀ ਅਤੇ ਨਾਈਟ ਟਾਈਮ ਵੀ ਰੈਗੂਲਰ ਚੱਲਦੀਆਂ ਨੇ। ਇਸ ਦੇ ਨਾਲ ਨਾਲ ਮੈਂ ਇਹ ਵੀ ਕਹਿਣਾ ਚਾਹੂੰਗਾ ਕਿ ਜਦੋਂ ਵੀ ਤੁਹਾਡੇ ਕੋਲ, ਫੋਰ Cab ਡਰਾਈਵਰਸ ਲਈ ਜੇ ਹੈ, ਜੇ ਜਦੋਂ ਵੀ ਤੁਹਾਡੇ ਕੋਲ ਕੋਈ ਸਵਾਰੀ ਆ ਕੇ ਬੈਠਦੀ ਹੈ ਤਾਂ ਤੁਹਾਡਾ ਰੂਟ ਫਿਕਸ ਹੁੰਦਾ ਕਿ ਪਹਿਲਾਂ ਹੀ ਤੁਸੀਂ ਪੁੱਛਦੇ ਹੋ ਕਿ ਜੀ ਕਿੱਥੇ ਜਾਣਾ ਹੈ, ਐਪ ਦੇ ਥਰੂ ਉਹ 'ਚ ਫੀਡ ਵੀ ਕਰਦੇ ਹੋ ਤੁਸੀਂ।
ਜੀ।
ਤਾਂ ਉਹਦੇ ਵਿੱਚ ਹੀ ਜੇ ਤੁਹਾਨੂੰ ਡਾਈਵਰਟ ਕਰਨ ਵਾਸਤੇ ਕੋਈ ਬੰਦਾ ਕਹਿੰਦਾ ਤਾਂ ਤੁਹਾਨੂੰ ਇਮੀਡੀਏਟਲੀ ਸ਼ੱਕ ਦੀ ਨਿਗਾਹ ਦੇ ਨਾਲ ਦੇਖਦੇ ਹੋਏ ਉਹਨੂੰ ਆਪਦੇ ਕਿਸੇ ਦੋਸਤ, ਮਿੱਤਰ, ਰਿਸ਼ਤੇਦਾਰ ਨੂੰ ਅਲਰਟ ਕਰ ਦੇਣਾ ਚਾਹੀਦਾ ਕਿ ਜੀ ਆਹ ਜਿਹੜੀ ਚੀਜ਼ ਹੈਗੀ, ਇਹ ਚੀਜ਼ ਹੋਈ ਹੈ। ਤਾਂ ਇਸ ਤਰੀਕੇ ਨਾਲ ਇਸ ਟਾਈਪ ਦੀ ਪ੍ਰੀਕਾਸ਼ਨ ਵਰਤਦੇ ਹੋਏ ਆਪਾਂ ਇਸ ਚੀਜ਼ ਨੂੰ ਰੋਕ ਸਕਦੇ ਹਾਂ। ਨਹੀਂ, ਐਜ਼ ਸੱਚ ਕੰਪਨੀਆਂ ਜਿਹੜੀਆਂ ਹੈਗੀਆਂ, ਕਿਉਂਕਿ ਹੁਣ ਐਪ ਦੇ ਥਰੂ ਕੈਬਸ ਚੱਲਦੀਆਂ, ਤਾਂ ਪਰ ਸੇ ਕੰਪਨੀਆਂ ਜਿਹੜੀਆਂ ਹੈਗੀਆਂ ਉਹ ਸਾਡੇ ਇੱਥੇ ਬਹੁਤ ਜ਼ਿਆਦਾ ਫਿਕਸ ਨਹੀਂ ਹੈਗੀਆਂ।
ਜੀ।
ਖਾਸ ਤੌਰ ਤੇ ਜੇ ਆਪਾਂ ਮੁਹਾਲੀ ਏਰੀਆ ਦੀ ਗੱਲ ਕਰੀਏ ਤਾਂ ਬਹੁਤ ਸਾਰੇ ਪ੍ਰਾਈਵੇਟ ਕਾਰਸ ਜਿਹੜੀਆਂ ਹੈਗੀਆਂ ਜਾਂ ਪ੍ਰਾਈਵੇਟ ਕੈਬਸ ਦੀਆਂ ਜਿਹੜੀਆਂ ਹੈਗੀਆਂ, ਉਹ ਐਪ ਦੇ ਥਰੂ ਇਸਤੇਮਾਲ ਹੁੰਦੀਆਂ।
ਜੀ। ਜੀ।
ਸਰ ਇਹ
ਤਾਂ ਇਹ 'ਚ ਇੱਕ ਜਨਰਲਾਈਜੇਸ਼ਨ ਆਪਾਂ ਲਿਸਟਿੰਗ ਵਾਲਾ ਜਿਹੜੀ ਤੁਹਾਡੀ ਸੁਜੈਸ਼ਨ ਹੈ, ਉਹ ਅਸੀਂ ਬਿਲਕੁਲ ਲੈ ਕੇ ਉਹ ਤੇ ਵਰਕ ਕਰਨਾ ਸ਼ੁਰੂ ਕਰਦੇ ਹਾਂ, ਪਰ ਜਿਹੜੀ ਕੰਪਨੀਜ਼ ਨੂੰ ਡਾਇਰੈਕਸ਼ਨ ਸਪੈਸੀਫਿਕਲੀ ਦੇਣੀ ਇਹਦੇ ਵਿੱਚ ਔਖੀ ਰਹੇਗੀ। ਇਹ ਤਿੰਨ ਬੰਦੇ ਜਿਹੜੇ ਸੀ ਬਠਿੰਡੇ ਦੇ ਰਹਿਣ ਵਾਲੇ ਆ, ਇਹਨਾਂ ਚੋਂ ਇੱਕ ਪਟਿਆਲੇ ਦਾ ਰਹਿਣ ਵਾਲਾ ਹੈ। ਉਹ ਜਿਹੜਾ ਰਾਜਪੁਰੇ ਨਹੀਂ, ਪਟਿਆਲੇ ਵਿੱਚ ਇਨਸੀਡੈਂਟ ਕਰਕੇ
ਮੋਹਾਲੀ ਵਿੱਚ ਵੀ ਕੋਈ ਠਹਿਰ ਸੀ ਇਹਨਾਂ ਦੀ ਕੋਈ ਕੰਮ ਕਾਰ ਕਰਦੇ ਸੀਗੇ ਇੱਥੇ?
ਸਾਹਿਬ, ਇਹਦੇ ਏਜ ਫੈਕਟਰ ਕੀ ਸੀ ਔਰ ਉਹਨਾਂ ਦੀ ਕੋਈ ਕ੍ਰਾਈਮ ਹਿਸਟਰੀ ਹੈਗੀ ਹੈ?
ਆ ਜਾਂਦੇ ਸੀ। ਇਹਨਾਂ ਦੇ ਵਿੱਚੋਂ ਜਿਹੜੇ ਮੈਜੋਰਿਟੀ ਹੈ ਉਹ 25 ਤੋਂ 30 ਸਾਲ ਦੀ ਉਮਰ ਦੇ ਵਿੱਚ ਹੈ, ਇੱਕ ਬੰਦਾ 35 ਸਾਲ ਦਾ ਵੀ ਹੈ। ਤਾਂ ਪੁਰਾਣੀ ਹਜੇ ਤੱਕ ਕ੍ਰਾਈਮ ਹਿਸਟਰੀ ਕੋਈ ਸਾਹਮਣੇ ਨਹੀਂ ਆਈ ਹੈ।
ਕੋਈ ਨਸ਼ੇ ਪੱਤੇ ਦੇ ਆਦੀ ਵੀ ਸੀ ਜੀ?
ਕੋਈ ਹਜੇ ਇਹ ਡਰੱਗਸ ਦੇ ਵਿੱਚ ਇਹਨਾਂ ਚੋਂ ਇੱਕ ਬੰਦਾ ਇਨਵੋਲਵਡ ਸੀਗਾ।
ਰਾਜਪੁਰੇ ਵਾਲਾ।
ਜਿਹੜਾ ਰਾਜਪੁਰੇ ਵਾਲਾ ਬੰਦਾ ਹੈਗਾ, ਉਹਦੇ ਵਿੱਚ ਜਿਹੜਾ NDPS ਦਾ ਉਹ 'ਤੇ ਪਰਚਾ ਵੀ ਦਰਜ ਹੈ ਤੇ ਉਹ ਡਰੱਗਸ ਦੇ ਵਿੱਚ ਇਨਵੋਲਵ ਵੀ ਸੀ, ਪਰ ਬਾਕੀ ਤਿੰਨਾਂ ਦਾ ਹਜੇ ਜਾਂ ਕੋਈ ਰੋਲ ਸਾਹਮਣੇ ਨਹੀਂ। ਉਹ ਫਾਈਨੈਂਸਰਸ ਨਹੀਂ ਹੈ, ਉਹ ਕਿਸੇ ਜਾਣ ਪਛਾਣ ਵਾਲੇ ਕੋਲ ਗਿਰਵੀ ਰੱਖ ਕੇ ਉਹ ਤੋਂ ਪੈਸੇ ਲੈ।
ਕੀ ਉਹ